ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰਤ ਨਾਲ ਹੋਵੋਗੇ ਗਿਆਨੀ ਸੰਤ ਸਿੰਘ ਮਸਕੀਨ ਜੀ ਬੂਤਪਰੇ ਦੇ ਉੱਤੇ ਯਕੀਨ ਨਹੀਂ ਸੀ ਰੱਖਦੇ ਪਰ ਇੱਕ ਦਿਨ ਉਹਨਾਂ ਦੇ ਨਾਲ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਉਹਨਾਂ ਦਾ ਯਕੀਨ ਜੜਾ ਵਾ ਉਹ ਪੱਕਾ ਹੋ ਗਿਆ ਬੂਤਪਰੇ ਤੇ ਆਖਰਸਾ ਕੀ ਵਾਕਿਆ ਉਹਨਾਂ ਦੇ ਨਾਲ ਹੋਇਆ ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਣਾਂਗੇ ਤੁਸੀਂ ਚਲ ਕੇ ਕਥਾ ਸੁਣਨੇ ਫਰਕਾਰਨੇ ਆ ਉਸ ਤੇ ਵਿਚਾਰ ਸਿਮਰਨ ਨਾਂ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇ ਔਰ ਹੋ ਸਕਦਾ ਹੈ ਕਿਦਰੇ ਮੁੜ ਜਾਏ ਪਸ਼ੂ ਹੀ ਹੋ ਜਾਏ ਸਿਮਰਨ ਨਾ ਕੀਤਾ ਤੇ ਬੜਾ ਭयंकर ਜ਼ੁਲਮ ਕੀਤਾ ਹੋ ਸਕਦਾ ਹੈ ਇਹਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਆਵੇ ਲੈ ਬਹੁਤ ਪਰੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੂੰ ਜੈ ਗੰਦਰਬ ਉਰਗ ਕਹੂੰ ਵਿਦਿਆਧਰ ਕਹੂੰ ਭੈ ਕਨਰ ਪਿਸਾਚ ਕਹੂੰ ਪ੍ਰੇਤ اے ਪ੍ਰਭੂ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕਦੇ ਨੇ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਹਾ ਪੈਂਡਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਿਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਵਕਤ ਮੈਂ ਤੁਹਾਨੂੰ ਚਸ਼ਮ ਦੀ ਦਵਾਈ ਵਾਕਿਆ ਜਿਕੇਦਰ ਗੱਲ ਬਣੀ ਤੇ ਦਸਾਂਗਾ ਜੋ ਮੈਂ ਇਸ ਤਰ੍ਹਾਂ ਦੇਖਿਆ ਜਿੱਥੇ ਸਦਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਇਹ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਾਕਾਰ ਸਰੂਪ ਹੈ ਉਹਨਾਂ ਦਾ ਆਦਾ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਾਕਾਰ ਨੂੰ ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਔਰ ਇਸ ਤਰ੍ਹਾਂ ਦੇ ਪੁਰਸ਼ ਵੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਦੇ ਬਹੁਤ ਪ੍ਰੇਤ ਉਹ ਅਤਿੰਤ ਮਲੇਨ ਇਸ਼ਰਾਬ ਖਾਨਿਆਂ ਚੋਂ ਦੇ ਨ ਜੂਵੇ ਖਾਨਿਆਂ ਚੋਂ ਨਰਵੇਸ਼ਿਆਲੇ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿਤਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਹੁੰਦਾ ਇਹ ਮਾੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਹੁੰਦਾ ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬڑے ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹਨੇ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੋ ਰਹਿੰਦਾ ਉਥੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਹੀ ਡਰਾਮ ਵਜਦਾ ਸੀ ਮੈਂ ਸਚਕਣ ਸਾਹਿਬ ਕਥਾ ਕਰਕੇ ਇੱਕਦਮ ਚੱਲ ਰਹਿਦਾ ਸੀ ਸੁਣਨ ਨੂੰ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਆਉਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਹੈ ਅੱਜ ਕੀ ਸੱਚ ਕੰਡ ਜਾਏ ਉਹਦੇ ਸੁਣ ਲੇ 8:30 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਵੀ ਗੱਲ ਕੀ ਕਿਉਂ ਨਸਦੇ ਹੋ ਮੈਂ ਕਹੋ ਕ੍ਰਿਸ਼ਮਾ ਮੈਂ ਦੇਖਣਾ ਹੈ ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ ਨਾਲ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਹਦੇ ਸੰਗ ਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ। ਵਾਹ ਕਈ ਵਜ ਪਿਆ 9:30 ਪੌਣੇ 10 ਦੇ ਕਰੀ। ਹੈਰਾਨਗੀ ਹੋਈ ਮੈਨੂੰ। ਔਰ ਬੜਾ ਜ਼ੋਰ ਦਾ ਵਜੇ ਜਿਵੇਂ ਤੋਪ ਦੇ ਧਮਾਕਾ। ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ। 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ ਅੱਠੇ ਦਿਨ ਗਿਆ। ਅੱਧ ਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ। ਮੈਂ ਕਿ ਜਨਮ ਹੋ ਗਿਆ ਇਹਦਾ ਕਿ। ਕਿ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਐ ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵ ਤੇ ਲੋਕ ਦੇਵਤਾ ਕੰਨ ਜਿਨ੍ਹਾਂ ਦਾ ਦੀਵਾ ਜਲਿਆ ਹੋਇਆ ਐ ਇਹ ਮੰਦਰ ਮਸਜਿਦ ਗੁਰਦੁਆਰਿਆਂ ਚੋਂਦੇ ਨੇ ਦਰਗਾਹਾਂ ਚੋਂਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਓਹ ਜਿਹੜਾ ਪਿੰਡਾ ਰਹਿੰਦਾ ਓਹ ਅਗਲਾ ਜਨਮ ਹੋ ਕੇ ਉਹ ਪਿੰਡਾ ਤੈਅ ਹੋਵੇ ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਨੀ ਕਹਿੰਦੀ ਇਸ ਦੇਹੀ ਕੋ ਸਿਮਰੇ ਦੇਵ ਦੇਵਤੇ ਦਰਸਦੇ ਨੇ ਤੇ ਦੇਹੀ ਮਿਲਿਆ ਮਨੁੱਖ ਹੀ ਮੁਕਤ ਹੋ ਸਕਦਾ ਹੈ ਪਸ਼ੂ ਨਹੀਂ ਹੋ ਸਕਦੇ ਭੂਤ ਨਹੀਂ ਹੋ ਸਕਦੇ ਔਰ ਦੇਵਤੇ ਵੀ ਨਹੀਂ ਹੋ ਸਕਦੇ ਮਨੁੱਖ ਹੋ ਸਕਦਾ ਹੈ ਇਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ ਬੜਾ ਕੀਮਤੀ ਬੋਲ ਹੈ ਉਸ ਦਾ ਬਨਾਇਆ ਐ ਜ਼ਫਰ ਖਾਲਕ ਨੇ ਕਬ انسان سے بڑھ کر منک تو 우차 اور کوئی بھی نہیں ہے۔ بنایا اے ظفر خالق نے کب انسان سے بڑھ کر ملک کو دیو کو جن کو پری کو حورے گلما کو یہ سارے منک تو تھلے نے دیوتے فرشتے حور گلما سب تھلے نے منک سب تو افضل ہے کیوں منک خدا ہون دی ਸੰਭਾਵਨਾ رکھدا ہے پشو نہیں رکھ دے ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ ਬੋਤਾਨਾ ਨੂੰ ਵੀ ਮਨੁੱਖ ਬਣਨਾ ਪਏਗਾ ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾਈ ਰਹੀ ਹੈ ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬਾਕੀ ਨਹੀਂ ਕਈ ਦਫਾ ਮੈਂ ਦੋ ਤਿੰਨ ਦਿਨ ਉਂਝ ਵੀ ਰਹਿ ਜਾਂਦਾ ਹਾਂ ਉਹਨਾਂ ਉੱਤੇ ਮੈਂ ਉਹਨਾਂ ਨੂੰ ਨਹੀਂ ਦੱਸਦਾ ਹੁੰਦਾ ਵੀ ਮੈਂ ਇੱਥੇ ਰਹਿਣਾ ਹੈ ਕਿ ਅੱਜ ਮੈਂ ਜਾ ਰਿਹਾ ਸਾਰਾ ਇੰਤਜ਼ਾਮ ਕਰ ਲਈਦਾ ਫਿਰ ਮੈਂ ਤਿੰਨ ਚਾਰ ਦਿਨ ਠਹਿਰ ਜਾਂਦਾ ਜਗਾ ਬੜੀ ਰਮਰੇਕ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗੈਣੀ ਬਲਵਿੰਦਰ ਸਿੰਘ ਦੇ ਕੋਲ ਸੰਗਤ ਵਿੱਚ ਬੈਠੇ ਸਨ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗੈਣੀ ਬਲਵਿੰਦਰ ਸਿੰਘ ਕਹਿਣ ਲੱਗੇ ਸਹੀ ਤੇ ਤੇ ਕੱਲੇ ਮਸਜਿਦ ਜੀ ਬੈਠੇ ਨੇ ਕੰਨ ਨਹੀਂ ਦੋ ਹੋਰ ਪਿਛੇ ਬੈਠੇ ਨੇ دیوار ਦੇ ਨਾਲ ਬੜੇ ਲੰਬੇ ਦਾੜੇ ਗੈਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਹੈ ਖੈਰ ਬਾਅਦ ਵਿੱਚ ਮੈਂ ਗੈਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤੇ ਚ ਉਚੇਚਾ ਉੱਠ ਕੇ ਆਇਆ ਖਲਬਲੀ ਵੀ ਮਚੀ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਨੇ ਆਉ ਖਾ ਕੇ ਤੇ ਮੈਂ ਜਾਣਾਈ ਸੀ ਮੈਂ ਉਹਨੂੰ ਚਾਹ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਖਨੇ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦਾ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਪਰ ਮੇਰਾ ਮੂੰਹ ਤੇ ਸੰਗਤ ਦੀ ਤਰਫ ਉਹ ਰਹਿਦਾ ਵੀ ਸੱਜਣ ਸਟਲ ਹੈ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੰਦਰ ਸਿੰਘ ਹੋਰ ਪੰਚਾਰ ਬਈ ਉਹ ਇਹ ਜਿਹ ਕਹਿੰਦੇ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਏ ਨੇ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਨਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਦਾ ਸਟੇ ਜਿਸ ਤਰ੍ਹਾਂ ਵੀ ਬਣੀ ਹੈ ਉਹ ਵਿੱਚਕਾਰ ਧੰਨ ਗੁਰੂ ਬੰਸਾਬ ਦਾ ਪ੍ਰਕਾਸ਼ ਆਉਂਦਾ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰ ਲੈਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਪਣੀ ਹੋਈ ਹੈ ਫਿਰ ਗੁੱਟ ਕੇ ਪਏ ਨੇ ਪੌਥੀਆਂ ਪਈਆਂ ਉਹਨੀਆਂ ਖੜਾ ਪ੍ਰਸ਼ਾਦ ਦੀ ਦੇਖ ਰਖਦੇ ਨੇ ਐਨ ਉਸੇ ਜਗ੍ਹਾ ਤੇ ਗਿਆਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਹਨ ਇਹਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗਿਆਨੀ ਬਲਵਿੰਦਰ ਸਿੰਘ ਚੀਖ ਵੀ ਨਹੀਂ ਕਲ ਗਈ ਜ਼ਾਰ-ਉਜ਼ਾਰ ਰੋਣ ਲੱਗ ਪਏ ਖੰਡਕ ਗਾਇਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਤੇ ਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀਂ ਰੋਜ਼ ਆਨੇ ਮੈਂ ਕਿਹ ਦਿਖਾਈ ਦਿੱਤੇ ਨੇ ਕਹਿੰਦਾ ਹਾਂ ਹੋਰ ਤੇ ਨਹੀਂ ਕੁਛ ਆ ਕੇ ਕੰਨ ਨਹੀਂ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਅਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਹੋਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਹੁੰਦੇ ਨੇ ਥੋੜੇ ਦਿਨ ਇਹਨਾਂ ਸਾਰੇ ਜਿੰਨੇ ਬੈਠਣ ਨੇ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖ ਕੇ ਆਏ ਇੱਕ ਬੇਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿ ਨਹੀਂ ਹੋਈ ਅਮਰਤ داری ਉਹ ਲੋਗੇ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰਦਾ ਹੀ ਐ ਬਈ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜ੍ਹੀ ਲਿਖੀ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਢੰਗ ਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਵਿੱਚ ਬਹੁਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਹਿਤਾ ਹਾਂ ਜ਼ੋਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ ਪਤਾ ਮੈਨੂੰ ਕੀ ਆਖ ਹੈ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੋਹਰ ਦੀ ਨਮਾਜ਼ ਦੇ ਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਨੇ ਕਿੰਨੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿਣਾ ਮੈਂ ਜ਼ੋਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਪਾਂ ਫਜਰ ਨੂੰ ਹੀ ਮੰਨਦੇ ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਕੋਈ ਤੇ ਧਾਰਾ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਤੇ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਨਣ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਕੀ ਕਰਾਂ ਹਾਂ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜੀ ਹੋਈ ਬਾਣੀ ਨਾਸ ਨਹੀਂ ਹੁੰਦੀ ਨਾਲ ਜਾਂਦੀ ਹੈ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਵੇ ਹੁਣ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਹੈ ਸਭ ਕੁਝ ਪਿਆ ਹੈ ਬਾਰ ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਆ ਗੈਨੇਜੀ ਕਿਉਂਕਿ ਤੁਸੀਂ ਇਹ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਇਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆਣਗੇ ਨਾਲ 10 ਦਾ ਉਹ ਫੇ ਟਿਕਾਣਾ ਹੈ ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਿ ਆ ਜਾਇਆ ਕਰ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ਿਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫਿਊਮ ਕਿੰਨੇ ਲਗੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਭੇਟ ਲੈ ਲਓ ਕਿੰਨੇ ਬਾਜ਼ਾਰ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੀ ਮੁਸ਼ਕਲ ਨਾਲ ਖੁੱਲੀ ਮਿਲੀ ਭੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲਓ ਤੁਸੀਂ ਮੇਕਾ ਹੋਰ ਵੀ ਅਨੰਦ ਖਨ ਬੜਾ ਦਰਬਾਰ ਸਾਹਿਬ ਦੇ ਇੱਥੇ ਹਜ਼ਾਰਾਂ ਹੁੰਦੇ ਨੇ ਰੋਜ਼ ਮੇਰੇ ਜੈਸੇ ਇੱਥੇ ਆਨੰਦ ਹੈ ਇੱਥੇ ਰਸ ਹੈ ਤੋਂ ਔਖੇ ਨਾ ਹੋਣਾ ਜੇ 6.5 ਅਰਬ ਦੇ ਕੀਮਤ ਜ਼ਮੀਨ ਤੇ ਮਨੁੱਖ ਨੇ ਪਰ ਵਾ ਘਰਾਂ માં ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਬਾਂ ਘਰਾਂ માં ਪੂਤ ਵੀ ਹੈ ਗੈਣੇ ਕਈ ਕੋਟ ਬਹੁਤ ਪ੍ਰੇਤ ਸੂ ਕਰ ਮਿਰਗਾ ਕੇ ਗੁਰਦਵਾਰਿਆਂ ਚ ਨਹੀਂ ਆਉਂਦੇ ਮੰਦਰਾ ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇਥੇ ਤਾਲ ਮਿਲ ਨਹੀਂ ਬੈਠੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ ਚ ਉਹ ਜਾਣਗੇ ਜੂਏਖਾਨਿਆਂ ਚ ਉਹ ਜਾਣਗੇ ਵੈਸ਼ਿਆਲਿਆਂ ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਸੀਸਗੰਜ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ ਇਹ ਵੀ ਨਰਸ ਕਰਾਂ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਨੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾ ਹੁਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗਿਆਨੀ ਬਲਵਿੰਦਰ ਸਿੰਘ ਇਥੇ ਸੂਰਤ ਆ ਰਹੇ ਨੇ ਮੈਨੂੰ ਕਹਿੰਦੇ ਕਿ ਗਿਆਨੀ ਜੀ ਭਾਵੇਂ ਮੈਨੂੰ ਉਹਨਾਂ ਦੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਪਰ ਉਹਨਾਂ ਦੀ ਛੂ ਨਾਲ ਮੈਨੂੰ ਆਨੰਦ ਬੜਾ ਆਇਆ ਹੈ ਰਸ ਬੜਾ ਆਇਆ ਹੈ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਉਹ ਅੱਜ ਸੂਰਤ ਪਹੁੰਚਣਗੇ ਫਿਰ ਉਹਨਾਂ ਨੇ ਉਹਨਾਂ ਦੇ ਕੌਤਕ ਦੱਸੇ ਹੁਣ ਮੇਰਾ ਧਿਆਨ ਤੇ ਸੰਗਤ ਦੀ ਤਰਫ ਤੇ ਮੈਂ ਕਿ ਗੈਣੀ ਜੀ ਤੁਸੀਂ ਮੇਰੇ ਕੋਲ ਅਰਥ ਸਿੱਖਦੇ ਰਹੇ ਹੋ ਪੜ੍ਹਦੇ ਰਹੇ ਹੋ ਪਰ ਤੁਹਾਡੇ ਕੋਲ ਦੇਵ ਦ੍ਰਿਸ਼ਟੀ ਹੈ ਸਾਧਨਾ ਤੁਹਾਡੀ ਸਫਲ ਹੋਈ ਹੈ ਮਿਹਨਤ ਕੀਤੀ ਹੋਈ ਇਹ ਅੱਖਾਂ ਦ੍ਰਿਸ਼ ਨੂੰ ਦੇਖਦੀਆਂ ਨੇ ਯਕੀਨ ਜਾਣੋ ਅਦ੍ਰਿਸ਼ ਨੂੰ ਵੀ ਦੇਖ ਸਕਦੀਆਂ ਦੋਇ ਦੋਇ ਲੋਚਨ ਵੇਖਾ ਹਉ ਹਰ ਬਿਨ ਆਵਰ ਨ ਦੇਖਾ ਤੋ ਹਰੀ ਤੇ ਨਿਰਾਕਾਰ ਹੈ ਕਬੀਰ ਕਹਿੰਦੇ ਨੇ ਆਪਾਂ ਦੇਖ ਰਹੇ ਹਾਂ ਯਾ ਤੇ ਕਹੋ ਕਬੀਰ ਝੂਠ ਬੋਲਦਾ ਗੁਸਤਾਖੀ ਮਾਓ ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤਾਂ ਫਿਰ ਦੁਨੀਆ 'ਚ ਕੋਈ ਸਤਵਾਦੀ ਨਹੀਂ ਹੈ ਹੈਵਨੈਸ ਕਹਿੰਦੇ ਸਹੀ ਕਹਿ ਰਿਹਾ ਹੈ ਸਹੀ ਕਹਿ ਰਿਹਾ ਹੈ ਕਿ ਕਬੀਰ ਕੋਲ ਪੁੱਛੀ ਹੈ ਦੇਖ ਰਹੇ ਹੋ ਤੁਸੀਂ ਇਹਦਾ ਸਬੂਤ ਤੁ ਕਬੀਰ ਕਹਿੰਦੇ ਨੇ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ ਨੈਣ ਰਏ ਰੰਗ ਲਾਈ ਅਬ ਬੇਗਲ ਕਹਿ ਨਾ ਜਾਏ ਮੇਰੀ ਅੱਖਾਂ ਹੀ ਵੇਖ ਲਓ ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਬੂਤਾਂ ਨੂੰ ਵੇਖਦੀਆਂ ਨੇ ਇਹ ਪਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ ਰੂਪ ਨੂੰ ਵੇਖਦਿਆਂ ਕਿ ਅਰੂਪ ਨੂੰ ਵੇਖਦਿਆਂ ਮੇਰੀ ਅੱਖ ਹੀ ਸਬੂਤ ਹੈ ਜੇ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਅੱਖਾਂ 'ਚ ਪ੍ਰਗਟ ਹੁੰਦੀਆਂ ਜਿਹਨੂੰ ਰੱਬ ਦਿਖਾਈ ਦੇਂਦਾ ਹੋਵੇਗਾ ਉਹਦੀ ਦ੍ਰਿਸ਼ਟੀ ਯਾਨੀ ਸੰਸਿੰਘ ਮਸਕੀਨ ਜਿਹੜਾ ਕਿ ਬੂਤ ਪ੍ਰੇਤ ਦੇ ਉੱਤੇ ਯਕੀਨ ਨਹੀਂ ਸੀ ਰੱਖਦਾ ਲੇਕਿਨ ਉਹਨੇ ਆਪਣੀ ਜ਼ਿੰਦਗੀ ਦੀ ਉਦਾਹਰਨਾ ਦੇ ਕੇ ਇਹ ਗੱਲ ਦਸੀ ਕਿ ਬੂਤ ਪ੍ਰੇਤ ਹੁੰਦੇ ਹਨ ਲੇਕਿਨ ਅਗਰ ਅਸਲ ਵੀਰੋ ਇਸ ਕਥਾ ਦਾ ਮਕਸਦ ਦੇਖਿਆ ਜਾਵੇ ਇਸ ਕਥਾ ਦੇ ਵਿੱਚ ਕੀ ਗੱਲ ਯਾਨੀ ਸੰਸਿੰਘ ਮਸਕੀਨ ਜੀ ਨੇ ਕੀਤੀ ਹੈ ਉਹੀ ਸੀ ਕਿ ਰੱਬ ਉਜ਼ਤ ਦੀ ਬੰਦਗੀ ਕਰ ਜਿਹੜਾ ਮਨੁਸਾਨ ਦਾ ਮਕਸਦ ਹੈ انسان ਦੇ ਪੈਦਾ ਹੋਣ ਦਾ ਮਕਸਦ ਕੀ ਹੈ ਰੱਬ ਉਰ ਇਜ਼ਤ ਦੀ ਮੰਨਣੀ ਕਰਨਾ ਉਹਦੇ ਮਾਰਗ ਤੇ ਚੱਲਣਾ ਜੋ ਕਿਹਾ ਗਿਆ ਹੈ ਉਹ ਕਰਨਾ ਉਸ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਨਾ ਜਦੋਂ انسان ਇਹ ਸਾਰੇ ਕੰਮ ਕਰਦਾ ਹੈ ਫਿਰ ਹੀ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਉਹਦੀ ਭਟਕਣਾ ਖਤਮ ਹੁੰਦੀ ਹੈ ਜੀਂਦਿਆਂ ਵੀ ਉਹਨੂੰ ਸਕੂਨ ਮਿਲਦਾ ਹੈ ਔਰ ਉਹ ਸ਼ਾਂਤੀ ਦੇ ਨਾਲ ਜ਼ਿੰਦਗੀ ਗੁਜ਼ਾਰਦਾ ਹੈਗਾ ਔਰ ਮਰਨੇ ਤੋਂ ਬਾਅਦ ਵੀ ਉਹਦੀ ਰੂਹ ਜੜੀ ਹੈ ਉਹ ਭਟਕਦੀ ਨਹੀਂ ਹੈਗੀ ਬਲਕਿ ਉਹਨੂੰ ਸਕੂਨ ਚ ਰਹਿੰਦੀ ਹੈਗੀ ਪਰ ਜਿਹੜਾ ਜੀਂਦਿਆਂ ਰੱਬ ਲਈ ਜਦ ਦੇ ਮਾਰਗ ਤੇ ਨਹੀਂ ਚੱਲਦਾ ਉਹਦੀ ਦਸੇ ਤਰੀਕੇ ਦੇ ਨਾਲ ਜ਼ਿੰਦਗੀ ਨਹੀਂ گزارਦਾ ਜਿਸ ਤਰ੍ਹਾਂ ਉਹਦੀ ਬੰਦਗੀ ਕਰਨੀ ਹੈ ਉਸ ਤਰ੍ਹਾਂ ਬੰਦਗੀ ਨਹੀਂ ਕਰਦਾ ਇਬਾਦਤ ਨਿਕਾਜ਼ਾ ਤੇ ਉਹਨੂੰ ਜਿੰਦਿਆਂ ਵੀ ਸਕੂਨ ਉਮੀਦਾ ਮਰਨੇ ਤੋਂ ਬਾਅਦ ਵੀ ਉਹਦੀ ਜਿਹੜੀ ਰੂਹ ਹੈ ਉਹ ਭਟਕਦੀ ਰਹਿੰਦੀ ਹੈਗੀ ਹੈ ਬਲਕਿ ਬੂਤ ਪ੍ਰੇਦੀ ਸ਼ਕਲ ਦੇ ਵਿੱਚ ਆ ਜਾਂਦੀ ਹੈਗੀ ਹੈ ਇਸ ਲਈ ਜਿਹੜਾ ਜ਼ਿੰਦਗੀ ਦਾ ਅਸਲ ਮਕਸਦ ਹੈ ਨਾ ਵੀਰੋ ਉਹਨੂੰ ਪਹਿਚਾਣੋ ਉਹਨੂੰ ਪਾਉਣ ਦੀ ਕੋਸ਼ਿਸ਼ ਕਰੋ ਜੇ ਉਹਨੂੰ ਪਾਓਗੇ ਤੇ ਫੇਰੀ ਸਫਲਤਾ ਹੈਗੀ ਆ ਫੇਰੀ ਕਾਮਯਾਬੀ ਮਿਲੇਗੀ ਫੇਰੀ ਜਿਹੜੀ ਭਟਕਣਾ ਖਤਮ ਹੋਏਗੀ ਜਿੰਦਿਆਂ ਵੀ ਤੇ ਮਰਨੇ ਤੋਂ ਬਾਅਦ ਵੀ ਤੇ ਜੇ ਉਸ ਮਕਸਦ ਨੂੰ ਨਾ ਪਾਇਆ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਨਾ ਕੀਤੀ ਤੇ ਇਹ ਭਟਕਣਾ ਕਦੀ ਖਤਮ ਨਹੀਂ ਹੋ ਸਕਦੀ ਜਿੰਦਿਆਂ ਵੀ ਨਹੀਂ ਖਤਮ ਹੋ ਸਕਦੀ ਔਰ ਮਰਨੇ ਤੋਂ ਬਾਅਦ ਵੀ ਨਹੀਂ ਖਤਮ ਹੋ ਸਕਦੀ ਔਰ ਇਨਸਾਨ ਨੇ ਜੇ ਇਸ ਦੁਨੀਆ ਤੇ ਆ ਕੇ ਆਪਣਾ ਮਕਸਦ ਹੀ ਨਾ ਪਹਿਚਾਣਿਆ ਤੇ ਉਹਦਾ ਆਉਣ ਦਾ ਕੀ ਫਾਇਦਾ ਔਰ ਕੋਈ ਵੀ ਕੰਮ ਅਸੀਂ ਦੁਨੀਆ ਦੇ ਉੱਤੇ ਜਿਹੜੇ ਵੀ ਕਰੀਦੇ ਹੈਗੇ ਆ ਹਮੇਸ਼ਾ ਇਸ ਵਾਸਤੇ ਕਰੀਦੇ ਆ ਕਿ ਇਹਦੇ ਨਾਲ ਸਾਨੂੰ ਆ ਫਾਇਦਾ ਹੋਏਗਾ ਜਾਂ ਆ ਸਾਨੂੰ ਇਹਦੇ ਨਾਲ ਬਿਹਤਰੀ ਹੋਏਗੀ ਲੇਕਿਨ ਅਗਰ ਉਸ ਕੰਮ ਦੇ ਕਰਨੇ ਦਾ ਸਾਨੂੰ ਪਤਾ ਹੈ ਕਿ ਸਾਨੂੰ ਕੁਝ ਵੀ ਹਾਸਲ ਨਹੀਂ ਹੋਣਾ ਤੇ ਅਸੀਂ ਕਦੀ ਵੀ ਉਹਨੂੰ ਨਹੀਂ ਕਰਾਂਗੇ ਤੇ ਇਹੀ ਜ਼ਿੰਦਗੀ ਦਾ ਮਕਸਦ ਹੈਗਾ ਕਿ ਜੇ ਜ਼ਿੰਦਗੀ ਦਾ ਮਕਸਦ ਹੀ ਪੂਰਾ ਨਾ ਕੀਤਾ ਤਾਂ ਫਿਰ ਉਹਨੂੰ ਜੀਣ ਦਾ ਕੀ ਫਾਇਦਾ ਫਿਰ ਤੇ ਅਸੀਂ ਨਾ ਸ਼ੁکری ਦੇ ਵਿੱਚ ਚਲੇ ਗਏ ਔਰ ਜਦੋਂ ਨਾ ਸ਼ੁکری ਤੇ ਜਾਵਾਂਗੇ ਫਰੇ ਰੱਬ ਦੀ ਇਜ਼ਾਦ ਦੀਆਂ ਰਹਿਮ ਦਾ ਸਾਡੇ ਉੱਤੇ ਕਦੀ ਵੀ ਨਹੀਂ ਹੋਣਗੀਆਂ ਉਹਦੀ ਮਿਹਰ ਸਾਡੇ ਉੱਤੇ ਕਦੀ ਵੀ ਨਹੀਂ ਹੋਏਗੀ ਸਾਨੂੰ ਸਫਲਤਾ ਕਦੀ ਵੀ ਨਹੀਂ ਮਿਲੇਗੀ ਇਸ ਲਈ ਅਗਰ ਇਹ ਦੁਨੀਆ ਦੇ ਵਿੱਚ ਵੀ ਹਾਸਲ ਕਰਨਾ ਚਾਹੁੰਦੇ ਆ ਰਮਰਨੇ ਤੋਂ ਬਾਅਦ ਵੀ ਹਾਸਲ ਕਰਨਾ ਚਾਹੁੰਦੇ ਆ ਆਪਣੀ ਫਟਕਣਾ ਖਤਮ ਕਰਨਾ ਚਾਹੁੰਦੇ ਆ ਤੇ ਉਹਦੀ ਬੰਦਗੀ ਕਰਨਾ ਸ਼ੁਰੂ ਕਰੀਏ ਉਹਦਾ ਜਿਹੜਾ ਮਾਰਗ ਹੈ ਉੱਤੇ ਚੱਲਣਾ ਸ਼ੁਰੂ ਕਰੀਏ ਮੁਸ਼ਕਲਾਂ ਨੂੰ ਦਰਗੁਜ਼ਰ ਕਰਕੇ ਕਿ ਜਿਹੜਾ ਵੀ ਰੱਬ ਨੂੰ ਇੱਜ਼ਤ ਤੇ ਮਾਰਗ ਤੇ ਚੱਲਦਾ ਤੇ ਜ਼ਿੰਦਗੀ 'ਚ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਹੈਗੀਆਂ ਮੈਂ ਲੇਕਿਨ ਫਿਰ ਹਮੇਸ਼ਾ ਦੀ ਕਾਮਯਾਬੀ ਵੀ ਮਿਲਦੀ ਹੈਗੀ ਆ ਤੇ ਜੇ ਹਮੇਸ਼ਾ ਦੀ ਕਾਮਯਾਬੀ ਲੈਣੀ ਹੈ ਤਾਂ ਫਿਰ ਅਸੀਂ ਉਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਬਰਦਾਸ਼ਤ ਕਰੀਏ ਤੇ ਜੇ ਅਸੀਂ ਸਿਰਫ ਵਕਤੀ ਸਕੂਨ ਹਾਸਲ ਕਰਨਾ ਹੈਗਾ ਜਾਂ ਵਕਤੀ ਅਸੀਂ ਫਾਇਦਾ ਲੈਣਾ ਹੈਗਾ ਵਾ ਤੇ ਫਿਰ ਅਸੀਂ ਜਿਹੜਾ ਵਾ ਉਹ ਆਪਣੀ ਮਰਜ਼ੀ ਕਰ ਸਕਣੀ ਹੈਗੀ ਆ ਉਰਤਾਂ ਨੂੰ ਕਹਾਣੀ ਕੈਂਪ ਦੀ ਲੱਗੀ ਕਮੈਂਟਸ ਕਰਕੇ ਲਾਸਟ ਮਿੰਟ ਸਿਰੋਖੇ ਆਪਣਾ ਟੇਸਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼